ਅੱਜ ਦੀ ਇਹ ਮੀਟਿੰਗ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਮੁੱਖ ਦਫ਼ਤਰ ਸਾਡੇ ਕੀਤੀ ਗਈ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਿਹੜਾ ਜਨਮ ਦਿਹਾੜਾ ਆ ਰਿਹਾ ਵੈ, ਸਮੁੱਚੀ ਦੁਨੀਆ ਦੇ ਵਿੱਚ ਬੜੀ ਹੀ ਹਰਸ਼ੋ ਉਲਾਸ ਨਾਲ ਮਨਾਇਆ ਜਾਂਦਾ ਵੈ। ਉਸੇ ਲੜੀ ਅਧੀਨ ਅੱਜ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਇਹ ਫੈਸਲਾ ਲਿੱਤਾ ਗਿਆ। ਸਾਡੀ ਸਾਰੇ ਹੀ ਟੀਮ ਵੱਲੋਂ ਭਦੌੜ ਹਾਊਸ ਤੋਂ ਇੱਕ ਵੱਡਾ ਇਕੱਠ ਲੈ ਕੇ ਉੱਥੇ ਬਾਬਾ ਸਾਹਿਬ ਦੀਆਂ, ਡਾਕਟਰ ਅੰਬੇਡਕਰ ਜੀ ਦੀਆਂ ਸਿੱਖਿਆਵਾਂ ਨੂੰ ਪ੍ਰੇ ਪ੍ਰੇਰਿਤ ਕਰਨ ਲਈ ਅਤੇ ਉਹਦੇ ਨਾਲ ਨਾਲ ਵਧੀਆ ਵਿਚਾਰ ਸੁਣਨ ਲਈ ਇੱਕ ਬਹੁਤ ਵੱਡਾ ਇਕੱਠ ਕੀਤਾ ਜਾਏਗਾ। ਉਹ ਇਕੱਠ ਪੈਦਲ ਮਾਰਚ ਦੇ ਰੂਪ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਲੰਧਰ ਬਾਈਪਾਸ ਵਿਖੇ ਸਟੈਚੂ ਤੇ ਜਾ ਕੇ ਉਸ ਦੀ ਸਮਾਪਤੀ ਹੋਵੇਗੀ ਅਤੇ ਸਾਰੇ ਹੀ ਲੁਧਿਆਣਾ ਨਿਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਭਦੌੜ ਹਾਊਸ ਵਿਖੇ ਵੱਡੀ ਗਿਣਤੀ ਦੇ ਵਿੱਚ ਚੌਦਾਂ ਅਪ੍ਰੈਲ ਵਾਲੇ ਦਿਨ ਸਮਾਂ ਬਾਰਾਂ ਵਜੇ ਪਹੁੰਚ ਕੇ ਬਾਬਾ ਸਾਹਿਬ ਦਾ, ਡਾਕਟਰ ਅੰਬੇਡਕਰ ਜੀ ਦਾ ਆਪਾਂ ਰਲ ਮਿਲ ਕੇ ਸਾਰੇ ਜਨਮ ਦਿਹਾੜਾ ਮਨਾਈਏ। ਇਹੀ ਸਾਡੀ ਬੇਨਤੀ ਹੈ ਸਾਰੇ ਲੁਧਿਆਣੇ ਦੇ ਵੀਰਾਂ ਨੂੰ। ਧੰਨਵਾਦ।
ਭਗਵਾਨ ਵਾਲਮੀਕੀ ਧਰਮ ਸਮਾਜ ਦੀ ਸਮੁੱਚੀ ਸਮੁੱਚੀ ਟੀਮ ਨੇ ਜਿਹੜੀ ਇਹ ਤਿਆਰੀਆਂ ਸੰਬੰਧ ਸਾਡੇ ਦਫ਼ਤਰ ਦੇ ਮੁੱਖ ਦਫ਼ਤਰ ਮੀਟਿੰਗ ਹੋਈ ਆ ਔਰ ਭਗਵਾਨ ਇਹ ਭਗੋ ਭਦੌੜ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਜਿਹੜਾ ਸਾਡਾ ਪੈਦਲ ਮਾਰਚ ਆ, ਉਹ ਜਾਣਾ। ਔਰ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਵੀ ਤੁਸੀਂ ਵੱਧ ਚੜ੍ਹ ਕੇ ਭਦੌੜ ਹਾਊਸ ਪਹੁੰਚੋ ਔਰ ਇਸ ਪ੍ਰੋਗਰਾਮ ਨੂੰ ਕਾਮਯਾਬ ਕਰੋ। ਸਾਰੇ ਦਲਿਤ ਸਮਾਜ ਦਾ ਜਿਹੜਾ ਰਹਿਬਰ ਹੈ, ਉਹ ਚੌਦਾਂ ਅਪ੍ਰੈਲ ਨੂੰ ਅਸੀਂ ਸਾਰੇ ਹੀ ਰਲ ਮਿਲ ਕੇ ਮਨਾਵਾਂਗੇ। ਇੰਨੇ ਹੀ ਕਹਿੰਦਾ, ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਅੱਜ ਦੀ ਜਿਹੜੀ ਮੀਟਿੰਗ ਆ ਸਾਡੀ ਭਗਵਾਨ ਵਾਲਮੀਕ ਧਰਮ ਸਮਾਜ ਰਜਿਸਟਰਡ, ਜਿਹੜਾ ਸਾਡਾ ਮੇਨ ਆਫਿਸ ਆ ਮਾਤਾ ਰਾਣੀ ਚੌਂਕ 'ਚ, ਅੱਜ ਮੀਟਿੰਗ ਰੱਖੀ ਗਈ ਆ। ਬਾਬਾ ਸਾਹਿਬ ਜੀ ਦੇ, ਬਾਬਾ ਸਾਹਿਬ ਅੰਬੇਡਕਰ ਜੀ ਦੇ ਚੌਦਾਂ ਅਪ੍ਰੈਲ ਨੂੰ ਲੈ ਕੇ ਬਹੁਤ ਵੱਡੇ ਵੱਡੇ ਪੱਧਰ 'ਤੇ ਜਿਹੜੀ ਮੀਟਿੰਗ ਕੀਤੀ ਗਈ ਆ। ਅਤੇ ਜਿਹੜਾ ਸਾਡਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਪੈਦਲ ਮਾਰਚ ਹੈਗਾ ਵਾ, ਬਹੁਤ ਹੀ ਸਮੁੱਚੇ ਢੰਗ ਨਾਲ ਭਦੌੜ ਹਾਊਸ ਤੋਂ ਲੈ ਕੇ ਬਾਬਾ ਸਾਹਿਬ ਦੇ ਸਟੈਚੂ ਤੱਕ ਸਮੁੱਚੇ ਢੰਗ ਨਾਲ ਅਤੇ ਵਧੀਆ ਤਰੀਕੇ ਨਾਲ ਕੱਢਿਆ ਜਾਊਗਾ। ਅਤੇ ਉਹਦੇ ਵਿੱਚ ਸਾਡੀ ਸਾਰੀ ਸੰਗਠਨ ਵੱਲੋਂ, ਟੀਮ ਵੱਲੋਂ ਲੰਗਰ ਦਾ ਪ੍ਰਬੰਧ ਵੀ ਆ, ਪਾਣੀ ਦਾ ਅਰੇਂਜਮੈਂਟ ਵੀ ਆ, ਹਰ ਚੀਜ਼ ਦਾ ਅਰੇਂਜਮੈਂਟ ਆ। ਅਤੇ ਮੈਂ ਆਪਣੇ ਦੋਸਤਾਂ ਨੂੰ, ਆਪਣੇ ਪਰਿਵਾਰ ਨੂੰ ਇਹੀ ਬੇਨਤੀ ਕਰੂੰਗਾ ਵੀ ਆਓ ਆਪਾਂ ਸਾਰੇ ਰਲ ਮਿਲ ਕੇ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਿਹੜਾ ਜਨਮ ਦਿਹਾੜਾ ਪੂਰੇ ਵਧੀਆ ਤਰੀਕੇ ਨਾਲ ਮਨਾਈਏ। ਅਤੇ ਇਹ ਜਿਹੜਾ ਮੈਸੇਜ ਆ ਬਹੁਤ ਵਧੀਆ, ਜਿਹੜਾ ਇੱਕ ਉਹ ਪੰਨੂ ਜਿਹੜਾ ਉਹ ਬਿਨਾਂ ਜਿਹੜਾ ਸਾਹਮਣੇ ਨਹੀਂ ਆਉਂਦਾ, ਜਿਹੜਾ ਉਹ ਮੈਸੇਜ ਦਿੰਦਾ ਵਾ। ਹੁਣ ਵੀ ਉਹਨੇ ਪਿੱਛੇ ਇੱਕ ਵੀਡੀਓ ਪਾਈ ਆ, ਮੈਂ ਉਹਨੂੰ ਦੱਸਣਾ ਚਾਹੁੰਦਾ ਵਾਂ ਵੀ ਜੇ ਤੂੰ ਵਾਕਈ ਆਪਣੀ ਮਾਂ ਦੀ ਕੁੱਖੋਂ ਜਨਮ ਲਿਆ ਵਾ, ਅੱਜ ਉਹ ਮਾਂ ਵੀ ਪਛਤਾਉਂਦੀ ਹੋਣੀ ਆ ਉਹਨੂੰ ਜਨਮ ਦੇ ਕੇ ਵੀ ਮੈਂ ਆਪਣੇ ਇਹ ਕੈਸੇ ਪੁੱਤ ਨੂੰ ਜਨਮ ਦੇਤਾ ਕਿ ਉਹ ਇਸ ਉਸ ਰਹਿਬਰ ਦੇ ਬਾਰੇ ਬੋਲਦਾ ਪਿਆ ਵਾ ਜਿਸ ਇਨਸਾਨ ਦੇ ਕੋਲ ਬੱਤੀ ਡਿਗਰੀਆਂ ਨੇ, ਜ਼ਮੀਨ ਤੋਂ ਲੈ ਕੇ ਇੰਨੀ ਪੜ੍ਹਾਈ ਉਹ ਇਨਸਾਨ ਨੇ ਕੀਤੀ ਆ। ਇਹ ਜਿਹੜਾ ਪੰਨੂ ਆ, ਮੈਨੂੰ ਤਾਂ ਇਹ ਲੱਗਦਾ ਉਹਨੂੰ ਇੰਨੀ ਤਾਂ ਉਹਨੇ ਕਦੇ ਆਪਣੀ ਜ਼ਿੰਦਗੀ ਦਾ ਕਦੇ ਸੋਚਿਆ ਵੀ ਨਹੀਂ ਹੋਣਾ ਜਿੰਨੀ ਡਿਗਰੀਆਂ ਬਾਬਾ ਸਾਹਿਬ ਜੀ ਕੋਲ ਆ। ਬਾਬਾ ਸਾਹਿਬ ਜੀ ਦੇ ਤਾਂ ਉਹ ਪੈਰਾਂ ਵਰਗਾ ਵੀ ਨਹੀਂ। ਅਤੇ ਅਸੀਂ ਉਹਨੂੰ ਅਸੀਂ ਵੀ ਉਹਨੂੰ ਖੁੱਲ੍ਹਾ ਚੈਨਲ ਚੈਲੰਜ ਕਰਦੇ ਹਾਂ ਵੀ ਜਿਹੜਾ ਉਹ ਕਹਿੰਦਾ ਨਾ ਵੀ ਮੈਂ ਗਿਆਰਾਂ ਲੱਖ ਰੁਪਈਆ ਕਿਸੇ ਨੂੰ ਬਾਬਾ ਸਾਹਿਬ ਦਾ ਸਟੈਚੂ ਤੋੜਨ ਦਾ ਦਊਂਗਾ, ਅਤੇ ਅਸੀਂ ਪੰਨੂ ਨੂੰ ਦੱਸਣਾ ਚਾਹੁੰਦੇ ਹਾਂ ਮੀਡੀਆ ਰਾਹੀਂ ਵੀ ਜੇ ਤੂੰ ਵਾਕਈ ਇੰਨੇ ਜੋਗਾ ਹੈਗਾ ਵਾ ਤਾਂ ਇਹ ਇਹ ਗੱਲੀ ਬਾਤੀ ਗੱਲਾਂ ਨਹੀਂ ਹੈਗੀਆਂ, ਤਾਂ ਸਾਹਮਣੇ ਆ ਕੇ ਗੱਲ ਕਰੇ। ਸਾਡੇ ਜਿਹੜੇ ਹੈਗੇ ਨੇ ਸਾਡੇ ਸਮਾਜ ਦੇ ਉੱਘੇ ਆਗੂ, ਜਿਹੜੇ ਬਾਬਾ ਸਾਹਿਬ ਦੀ ਸੋਚ ਰੱਖਦੇ ਆ ਵਧੀਆ, ਉਹਨਾਂ ਦੇ ਨਾਲ ਗੱਲ ਕਰੇ ਆ ਕੇ। ਫੇਸਬੁੱਕ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦਾ, ਉਹ ਭੜਕਾਉਣਾ ਚਾਹੁੰਦਾ ਸਾਡੇ ਆਪਸੀ ਭਾਈਚਾਰੇ ਨੂੰ, ਕਿਉਂਕਿ ਲੋਕ ਸਮਝਦਾਰ ਨੇ। ਉਹ ਪੰਨੂ ਜਿਹੜਾ ਵਾ ਬਕਵਾਸ ਕਰਦਾ ਉੱਥੇ ਬੈਠ ਕੇ ਵੀ ਕਿਸੇ ਨੂੰ ਕਹਿ ਰਿਹਾ ਵੀ ਮੈਂ ਗਿਆਰਾਂ ਲੱਖ ਰੁਪਇਆ ਦਊਂਗਾ ਬਾਬਾ ਸਾਹਿਬ ਦਾ ਸਟੈਚੂ ਤੋੜਨ ਦਾ। ਸਾਡੇ ਉਹ ਸਾਹਮਣੇ ਜੇ ਆ ਜਾਵੇ, ਜੇ ਸਾਡਾ ਕੋਈ ਦੋਸਤ ਮਿੱਤਰ ਜੇ ਉਹਨੂੰ ਸਾਡੇ ਮੂਹਰੇ ਕੋਈ ਲਿਆਵੇ ਪੰਨੂ ਨੂੰ, ਤਾਂ ਅਸੀਂ ਹੋ ਸਕਦਾ ਅਸੀਂ ਇੱਕੀ ਲੱਖ ਰੁਪਇਆ ਦੇ ਦਿਆਂਗੇ।
ਪਹਿਲਾਂ ਤੁਹਾਡੇ ਮਾਧਿਅਮ ਤੋਂ, ਮੀਡੀਆ ਦੇ ਮਾਧਿਅਮ ਤੋਂ ਦੇਖ ਰਹੇ ਸਤਿਕਾਰਯੋਗ ਸਾਥੀਆਂ ਨੂੰ ਜੈ ਵਾਲਮੀਕੀ, ਕ੍ਰਾਂਤੀਕਾਰੀ ਜੈ ਭੀਮ, ਜੈ ਰਵਿਦਾਸ। ਅੱਜ ਭਗਵਾਨ ਵਾਲਮੀਕੀ ਧਰਮ ਸਮਾਜ ਦੀ ਇੱਕ ਹੰਗਾਮੀ ਮੀਟਿੰਗ ਸਾਡੇ ਸੰਗਠਨ ਦੇ ਮੁੱਖ ਦਫ਼ਤਰ ਵਿਖੇ ਕਾਰਜਕਰਤਾਵਾਂ ਨਾਲ ਕੀਤੀ ਗਈ, ਜੋ ਸੰਗਠਨ ਪਿਛਲੇ ਲੰਬੇ ਸਮੇਂ ਤੋਂ ਹਰ ਸਾਲ ਦੀ ਤਰ੍ਹਾਂ ਤਿਆਰੀ ਕਰ ਰਿਹਾ। ਸਾਡੇ ਰਹਿਬਰ, ਸਾਡੇ ਇਸ਼ਟ, ਇਸ ਦੇਸ਼ ਦੇ ਸੰਵਿਧਾਨ ਨਿਰਮਾਤਾ, ਵਿਸ਼ਵ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜੋ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਚੌਦਾਂ ਅਪ੍ਰੈਲ ਨੂੰ ਪੂਰੇ ਵਿਸ਼ਵ ਭਰ ਦੇ ਵਿੱਚ ਮਨਾਇਆ ਜਾ ਰਿਹਾ, ਤਾਂ ਭਗਵਾਨ ਵਾਲਮੀਕੀ ਧਰਮ ਸਮਾਜ ਇਸ ਸਾਲ ਨੂੰ ਇੱਕ ਤਿਉਹਾਰ ਦੀ ਤਰ੍ਹਾਂ ਮਨਾਉਂਦੀ ਹੈ। ਅਸੀਂ ਇਸ ਮੌਕੇ 'ਤੇ ਲੁਧਿਆਣਾ ਵਿਖੇ ਭਦੌੜ ਤੋਂ ਪਹਿਲਾਂ ਦੋ ਘੰਟੇ ਦਾ ਇੱਕ ਸਮਾਗਮ ਜਿਹੜਾ ਵਾ, ਉੱਥੇ ਮਿਸ਼ਨਰੀ ਕਾਰਜਕ੍ਰਮ ਜਿਹੜਾ ਉਹ ਸੰਗਠਨ ਵੱਲੋਂ ਰੱਖਿਆ ਗਿਆ ਵਾ, ਜਿਸ 'ਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਜੀਵਨੀ 'ਤੇ ਚਾਨਣਾ ਪਾਉਣ ਲਈ ਬਹੁਤ ਵੱਡੇ ਬੁਲਾਰੇ ਉਹ 'ਚ ਸ਼ਾਮਲ ਹੋ ਰਹੇ ਨੇ। ਉਸ ਤੋਂ ਬਾਅਦ ਮਿਸ਼ਨਰੀ ਭਜਨ ਮੰਡਲੀਆਂ ਜਿਹੜੀਆਂ ਉੱਥੇ ਭਜਨਾਂ ਦਾ ਗੁਣਗਾਨ ਕਰਨਗੀਆਂ, ਔਰ ਦੋ ਘੰਟੇ ਦੇ ਸਮਾਗਮ ਤੋਂ ਬਾਅਦ ਅਸੀਂ ਵਿਸ਼ਾਲ ਇਕੱਠ ਦੇ ਵਿੱਚ ਅਸੀਂ ਇੱਥੋਂ ਪੈਦਲ ਭਦੌੜ ਉਸ ਤੋਂ ਸ਼ੁਰੂ ਹੋ ਕੇ ਲੁਧਿਆਣਾ ਦੇ ਅਲੱਗ-ਅਲੱਗ ਇਲਾਕਿਆਂ ਤੋਂ ਹੁੰਦੇ ਹੋਏ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਮਿਸ਼ਨ ਦਾ ਪ੍ਰਚਾਰ ਕਰਦੇ ਹੋਏ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਚੌਂਕ ਜਲੰਧਰ ਬਾਈਪਾਸ ਵਿਖੇ ਜਾ ਕੇ ਅਸੀਂ ਆਪਣੇ ਉਸ ਰਹਿਬਰ ਨੂੰ ਇੱਕ ਵੋਟ ਆਫ thanks ਕਰਨ ਲਈ, ਉਹਨਾਂ ਦੇ ਚਰਨਾਂ ਦੇ ਵਿੱਚ ਫੁੱਲ ਅਰਪਿਤ ਕਰਨ ਦੇ ਲਈ ਜਿਹੜਾ ਉੱਥੇ ਪਹੁੰਚਾਂਗੇ। ਔਰ ਇਸ ਦਿਨ ਦੇ ਦਿਨ ਦੇ ਉੱਤੇ ਵਿਸ਼ੇਸ਼ ਤੌਰ 'ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੂੰ ਸਮਰਪਿਤ ਕਰਦੇ ਹੋਏ ਭਾਰਤ ਦਾ ਸੰਵਿਧਾਨ ਜਿਹੜਾ ਵਾ ਉਹ ਅਸੀਂ ਵਿਸ਼ੇਸ਼ ਤੌਰ 'ਤੇ ਉੱਥੇ ਆਏ ਹੋਏ ਮਹਿਮਾਨਾਂ ਨੂੰ ਵੰਡਾਂਗੇ। ਔਰ ਸਾਡੇ ਜਿਹੜੇ ਬੱਚੇ ਆ, ਅੱਛੇ ਅੱਛੇ ਜਿਹੜੇ ਸਕੂਲਾਂ ਯੂਨੀਵਰਸਿਟੀਆਂ 'ਚ ਪੜ੍ਹ ਰਹੇ ਆ, ਉਹ ਵੀ ਉੱਥੇ ਆ ਰਹੇ ਆ। ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਉੱਤੇ ਭਜਨ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਉੱਤੇ ਆਧਾਰਿਤ ਕਵਿਤਾਵਾਂ ਬੋਲਣ ਦੇ ਲਈ। ਤਾਂ ਸਾਡਾ ਜਿਹੜਾ ਆਉਣ ਵਾਲੀ ਜਨਰੇਸ਼ਨ ਆ, ਸੰਗਠਨ ਦਾ ਸੰਗਠਨ ਦੀ ਕੋਸ਼ਿਸ਼ ਹੈ ਕਿ ਉਹਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਮਿਸ਼ਨ ਦੇ ਨਾਲ ਜੋੜਿਆ ਜਾਵੇ। ਤਾਂ ਇਸ ਤਰ੍ਹਾਂ ਦੇ ਕੁੱਲ ਮਿਲਾ ਕੇ ਪ੍ਰੋਗਰਾਮ ਦੀ ਜਿਹੜੀ ਮੀਟਿੰਗ, ਜਿਹੜੀ ਸਮੀਖਿਆ ਮੀਟਿੰਗ ਅਸੀਂ ਰੱਖੀ ਹੈ, ਔਰ ਸੰਗਠਨ ਦੇ ਵਿੱਚ ਪੂਰਾ ਉਤਸ਼ਾਹ ਵਾ ਕਾਰਜਕਰਤਾਵਾਂ 'ਚ। ਉਹਨਾਂ ਨੇ ਜਾਣਕਾਰੀ ਦਿੱਤੀ ਆ ਕਿ ਇਸ ਦਿਨ ਦੇ ਉੱਤੇ ਵੱਡੇ ਇਕੱਠ ਦੇ ਨਾਲ, ਪਰਿਵਾਰਾਂ ਦੇ ਨਾਲ, ਮੁਹੱਲੇ ਦੇ ਨਿਵਾਸੀਆਂ ਦੇ ਨਾਲ ਲੋਕ ਪਹੁੰਚ ਰਹੇ ਆ। ਧੰਨਵਾਦ ਸਹਿਤ, ਜੈ ਭੀਮ, ਜੈ ਭਾਰਤ।